ਦੇਖੋ, ਉਹਨੇ ਮੈਨੂੰ ਕਿੱਦਾਂ ਜਾਨੋਂ ਮਾਰਨ ਧਮਕੀ ਦਿੱਤੀ ਕਿ ਤੇਰੀ ਅੰਮੀ ਤਰੋੜਾ, ਛਾਤੀਆਂ ਤੇ ਛਾਤੀ ਤੇ ਗੋਲੀ ਮਾਰਨੀ ਹੈ। ਸੋਸ਼ਲ ਮੀਡੀਆ ਤੇ, WhatsApp ਤੇ, ਲਗਾਤਾਰ ਫੋਨ ਕਾਲ ਤੇ ਲਗਾਤਾਰ ਜਾਨੋਂ ਮਾਰਨ ਦੀ ਧਮਕੀਆਂ ਮਿਲਦੀਆਂ ਨੇ ਲਗਾਤਾਰ। ਪਰ ਮੈਂ ਨਹੀਂ ਜਾਣਦਾ ਇਹ ਕੌਣ ਸ਼ਖਸ ਨੇ ਵਿਦੇਸ਼ਾਂ 'ਚ ਬੈਠੇ ਕੱਟੜਵਾਦੀ, ਜਿਹੜੇ ਲਾਰੈਂਸ ਬਿਸ਼ਨੋਈ ਦੇ ਗੁਰਗੇ ਵੀ ਲਗਾ ਲਓ। ਪਿਛਲੇ ਦਿਨੀਂ ਵੀ ਮੇਰੇ ਤੇ ਹਮਲਾ ਹੋਇਆ, ਕਈ ਵਾਰ ਮੇਰੇ ਤੇ ਹਮਲੇ ਹੋ ਚੁੱਕੇ ਨੇ। ਦੇਖੋ ਲਗਾਤਾਰ, ਦੇਖੋ ਅੱਤਵਾਦੀ ਮੋਡਿਊਲ ਵੀ ਫੜੇ ਜਾ ਰਹੇ। ਮਤਲਬ ਸਾਰੇ ਅਫਸਰ ਸਾਹਿਬਾਨਾਂ ਨੂੰ ਮੈਂ ਉਹ ਰਿਕਾਰਡਿੰਗਾਂ ਭੇਜੀਆਂ ਕਿ ਸਰ, ਮੇਰੀ ਜਾਨ ਖਤਰੇ 'ਚ ਹੈ, ਮੇਰੀ ਸੁਰੱਖਿਆ ਕੀਤੀ ਜਾਵੇ। जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਲਗਾਤਾਰ ਸੋਸ਼ਲ ਮੀਡੀਆ ਤੇ, WhatsApp ਤੇ, ਲਗਾਤਾਰ ਫੋਨ ਕਾਲ ਤੇ ਲਗਾਤਾਰ ਜਾਨੋਂ ਮਾਰਨ ਦੀ ਧਮਕੀਆਂ ਮਿਲਦੀਆਂ ਨੇ ਲਗਾਤਾਰ। ਪਿਛਲੇ ਦਿਨੀਂ ਵੀ ਮੇਰੇ ਤੇ ਹਮਲਾ ਹੋਇਆ, ਕਈ ਵਾਰ ਮੇਰੇ ਤੇ ਹਮਲੇ ਹੋ ਚੁੱਕੇ ਨੇ। ਦੇਖੋ ਲਗਾਤਾਰ, ਦੇਖੋ ਅੱਤਵਾਦੀ ਮੋਡਿਊਲ ਵੀ ਫੜੇ ਜਾ ਰਹੇ ਨੇ। ਰਾਤ ਦੇਖੋ ਸਾਡੇ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੇ ਜਿਹੜਾ ਅੱਤਵਾਦੀ ਮੋਡਿਊਲ ਫੜਿਆ, ਮੈਂ ਕਹਿੰਦਾ ਸ਼ਲਾਘਾਯੋਗ ਹੈ, ਬਹੁਤ ਵਧੀਆ ਕੰਮ ਕੀਤਾ। ਪਰ ਕਿੱਥੇ ਨਾ ਕਿੱਥੇ ਸ਼ਿਵ ਸੈਨਿਕਾਂ ਨੂੰ ਲਗਾਤਾਰ, ਮੈਨੂੰ ਦੇਖੋ ਲਗਾਤਾਰ ਜਾਨੋਂ ਮਾਰਨ ਦੀ ਧਮਕੀਆਂ ਅਲੱਗ-ਅਲੱਗ ਨੰਬਰਾਂ ਤੋਂ, ਤੇ ਉਹਦੀ ਕੰਪਲੇਂਟ ਮੈਂ ਮਾਨਯੋਗ ਡੀਜੀਪੀ ਸਾਹਿਬ ਨੂੰ, ਮਾਨਯੋਗ ਆਪਣੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਰਿਕਾਰਡਿੰਗ ਭੇਜੀ, ਮਾਨਯੋਗ ਡੀਜੀਪੀ ਇੰਟੈਲੀਜੈਂਸ, ਮਾਨਯੋਗ ਕਾਊਂਟਰ ਇੰਟੈਲੀਜੈਂਸ, ਮਤਲਬ ਸਾਰੇ ਅਫਸਰ ਸਾਹਿਬਾਨਾਂ ਨੂੰ ਮੈਂ ਉਹ ਰਿਕਾਰਡਿੰਗਾਂ ਭੇਜੀਆਂ ਕਿ ਸਰ, ਮੇਰੀ ਜਾਨ ਖਤਰੇ 'ਚ ਹੈ, ਮੇਰੀ ਸੁਰੱਖਿਆ ਕੀਤੀ ਜਾਵੇ, ਮੇਰੀ ਸੁਰੱਖਿਆ ਦੇ ਵੱਲ ਧਿਆਨ ਦਿੱਤਾ ਜਾਵੇ। ਪਰ ਹਜੇ ਤੱਕ ਕੋਈ ਇਹੋ ਜਿਹਾ ਵਿਸ਼ੇਸ਼ ਕਦਮ ਨਹੀਂ, ਕਿਉਂਕਿ ਲਗਾਤਾਰ ਪਿਛਲੇ ਦਿਨੀਂ ਤੁਸੀਂ ਦੇਖਿਆ ਕਿ ਮੈਨੂੰ ਹਰ ਟਾਈਮ ਜਾਨੋਂ ਮਾਰਨ ਦੀ ਧਮਕੀਆਂ ਮਿਲਦੀਆਂ, ਜਾਨੋਂ ਮਾਰ ਦੇਣਾ, ਜਾਨੋਂ ਮਾਰ ਦੇਣਾ। ਸੋਸ਼ਲ ਮੀਡੀਆ ਤੇ ਕਿੰਨੀਆਂ ਹੀ ਵੀਡੀਓ ਵਾਇਰਲ ਹੋਈਆਂ ਹੋਈਆਂ ਆ। ਪਰ ਮੈਂ ਨਹੀਂ ਜਾਣਦਾ ਇਹ ਕੌਣ ਸ਼ਖਸ ਨੇ ਵਿਦੇਸ਼ਾਂ 'ਚ ਬੈਠੇ ਕੱਟੜਵਾਦੀ, ਜਿਹੜੇ ਲਾਰੈਂਸ ਬਿਸ਼ਨੋਈ ਦੇ ਗੁਰਗੇ ਵੀ ਲਗਾ ਲਓ, ਜਿਹੜੇ ਹੋਰ ਵੀ ਲਗਾ ਲਓ, ਕਈ ਬੰਦੇ ਜਿਹੜੇ ਜਾਨੋਂ ਮਾਰਨ ਦੀ ਧਮਕੀਆਂ ਦੇ ਰਹੇ ਨੇ। ਮੈਂ ਆਪਣੇ ਵੱਲੋਂ FIR ਦਰਜ ਵੀ ਕਰਵਾਈ ਹੈ ਕਈਆਂ ਤੇ, ਤੇ ਇਹ ਧਮਕੀਆਂ ਘਟ ਨਹੀਂ ਰਹੀਆਂ, ਦਿਨੋਂ ਦਿਨ, ਦਿਨ ਬ ਦਿਨ ਵੱਧ ਰਹੀਆਂ ਵੈ। ਇਸ ਲਈ ਮੈਂ ਮਾਨਯੋਗ ਆਪਣੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਬਹੁਤ ਵਧੀਆ ਪੁਲਿਸ ਕਮਿਸ਼ਨਰ ਸਾਹਿਬ ਹੋ, ਬਹੁਤ ਵਧੀਆ, ਮੈਂ ਕਹਿੰਦਾ ਤੁਹਾਡਾ ਜਿਹੜਾ ਤੁਸੀਂ ਪੰਜਾਬ ਦੇ ਵਿੱਚ ਗੈਂਗਸਟਰਵਾਦ, ਲੁਧਿਆਣੇ 'ਚ ਗੈਂਗਸਟਰਵਾਦ ਖਤਮ ਕਰ ਰਹੇ ਹੋ, ਪਰ ਕਿੱਥੇ ਨਾ ਕਿੱਥੇ ਸਾਡੀ ਸੁਰੱਖਿਆ ਵੱਲ ਵੀ ਧਿਆਨ ਦਿਓ, ਇਹ ਬਹੁਤ ਜ਼ਰੂਰੀ ਹੈ ਜੀ। ਤੁਸੀਂ ਦੇਖਿਆ ਕਿ ਪਿਛਲੇ ਦਿਨੀਂ ਜਿੱਦਾਂ ਸਾਡੇ ਸੁਧੀਰ ਕੁਮਾਰ ਸੂਰੀ ਬੱਬਰ ਸ਼ੇਰ ਜਿੱਦਾਂ ਹਮਲਾ ਹੋਇਆ, ਰਾਤ ਤੁਸੀਂ ਸੁਣਿਆ ਕਿ ਉਹ ਰਿਕਾਰਡਿੰਗ ਦੇ ਬਾਵਜੂਦ ਦੇਖੋ ਉਹਨੇ ਮੈਨੂੰ ਕਿੱਦਾਂ ਜਾਨੋਂ ਮਾਰਨ ਧਮਕੀ ਦਿੱਤੀ ਕਿ ਤੇਰੀ ਅੰਮੀ ਤਰੋੜਾ, ਛਾਤੀਆਂ ਤੇ ਛਾਤੀ ਤੇ ਗੋਲੀ ਮਾਰਨੀ ਹੈ। ਮਤਲਬ ਕਿਆ ਅਸੀਂ ਸ਼ਿਵ ਸੈਨਿਕ, ਪੰਜਾਬ ਦੇ ਹਿੰਦੂ ਕਿਤੇ ਪ੍ਰੋਗਰਾਮ ਤੇ ਨਹੀਂ ਜਾ ਸਕਦੇ? ਪ੍ਰੋਗਰਾਮ ਤੇ ਆਪਣਾ ਸ਼ਹਿਰ ਦੇ ਅਲੱਗ-ਅਲੱਗ ਅਸੀਂ ਪ੍ਰੋਗਰਾਮ ਕਰਨੇ ਹੁੰਦੇ ਆ, ਆਪਣੇ ਸ਼ਿਵ ਸੈਨਾ ਦੀ ਮੀਟਿੰਗਾਂ ਕਰਨੀਆਂ ਹੁੰਦੀਆਂ, ਆਪਣੇ ਨੁਮਾਇੰਦਿਆਂ ਨੂੰ ਮਿਲਣਾ ਹੁੰਦਾ ਹੈ। ਔਰ ਦੇਖੋ ਕਿੱਦਾਂ ਸੋਸ਼ਲ ਮੀਡੀਆ, WhatsApp ਦੇ ਰਿਕਾਰਡਿੰਗਾਂ ਤੇ ਜਾਨੋਂ ਮਾਰਨ ਦੀ ਧਮਕੀਆਂ ਦੇ ਰਹੇ ਆ ਕਿ ਤੇਰੀ ਛਾਤੀ ਤੇ, ਤੇਰੇ ਸਿਰ ਤੇ ਤੇਰੇ ਗੋਲੀਆਂ ਮਾਰਨੀਆਂ, ਤੈਨੂੰ ਬੰਬ ਨਾਲ ਉਡਾਣਾ ਹੈ। ਪਿਛਲੇ ਦਿਨੀਂ ਲਗਾਤਾਰ ਧਮਕੀਆਂ ਆਈਆਂ ਲਗਾਤਾਰ, ਪਰ ਮੈਨੂੰ ਵਿਸ਼ਵਾਸ ਹੈ ਪੰਜਾਬ ਸਰਕਾਰ ਤੇ, ਪੰਜਾਬ ਦੇ ਮਾਨਯੋਗ ਡੀਜੀਪੀ ਸਾਹਿਬ ਤੇ, ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਤੇ ਕਿ ਸਰ, ਸਾਡੀ ਵੀ ਸੁਰੱਖਿਆ ਕੀਤੀ ਜਾਵੇ। ਲਗਾਤਾਰ ਕਿੰਨੀ ਵਾਰੀ ਅੱਤਵਾਦੀ ਹਮਲੇ ਹੋ ਗਏ, ਕਿੰਨੀ ਵਾਰੀ ਲਗਾਤਾਰ। ਤੁਸੀਂ ਦੇਖੋ, 2016 ਦੇ ਵਿੱਚ ਟਾਰਗੇਟ ਕਿਲਿੰਗ ਹੋਈ ਸੀ। ਪਿਛਲੇ ਦਿਨੀ ਤੁਸੀਂ ਦੇਖਿਆ ਕਿ ਆਰਐਸਐਸ ਨੇਤਾ ਕਿੱਦਾਂ ਫਿਰੋਜ਼ਪੁਰ ਉਹਨਾਂ ਤੇ ਜਿਹੜਾ ਭਜਾ ਕੇ ਰੋਡ ਦੇ ਉੱਪਰ ਬਿਲਕੁਲ ਕਿੱਦਾਂ ਸ਼ਰੇਆਮ ਰੋਡ ਤੇ ਉਹਨਾਂ ਦੇ ਸਿਰ ਤੇ ਗੋਲੀਆਂ ਮਾਰੀ ਗਈਆਂ। ਇਦਾਂ ਹੀ ਦੇਖੋ, ਅਮਿਤ ਅਰੋੜਾ ਨੂੰ ਲਗਾਤਾਰ ਲਗਾਤਾਰ ਸੋਸ਼ਲ ਮੀਡੀਆ ਤੇ ਟਾਰਗੇਟ ਕੀਤਾ ਜਾ ਰਿਹਾ ਕਿ ਤੇਰੀ ਛਾਤੀ ਤੇ, ਤੇਰੇ ਸਿਰ ਤੇ ਗੋਲੀਆਂ ਮਾਰਨੀਆਂ, ਜਿਹੜਾ ਤੂੰ ਆਪਣੇ ਆਪ ਨੂੰ ਸ਼ੇਰ ਕਹਿੰਦਾ, ਤੈਨੂੰ ਬਿਲਕੁਲ ਠੋਕਣਾ, ਤੈਨੂੰ ਮਾਰਨਾ। ਪਰ ਮੈਨੂੰ ਵਿਸ਼ਵਾਸ ਹੈ ਆਪਣੀ ਸਰਕਾਰ ਔਰ ਮਾਨਯੋਗ ਡੀਜੀਪੀ ਸਾਹਿਬ ਤੇ।